ਫਣ ਖਿਲਾਰੀ ਖੜ੍ਹੇ ਜ਼ਹਿਰੀ ਸੱਪਾਂ ਤੋਂ ਆਪਣਾ ਆਪ ਬਚਾਉਣਾ ਵੀ ਤੇ ਔਖਾ ਏ। ਆਪਣਿਆਂ ਦਾ ਕੀ ਆ, ਆਪਣੇ ਤਾਂ ਆਪਣੇ ਨਹੀਂ ਬਣਦੇ। ਆਪਣਿਆਂ ਦਾ ਕੀ ਹੈ, ਆਪਣੇ ਤਾਂ ਆਪਣੇ ਨਹੀਂ ਬਣਦੇ, ਪਰ ਦਿਲ ਵਿੱਚ ਗੈਰ ਦੀ ਜਗ੍ਹਾ ਬਣਾਉਣਾ ਵੀ ਤੇ ਔਖਾ ਏ। ਆਸ ਮੱਲ੍ਹਮਾਂ ਦੀ ਕਰੀਏ, ਆਸ ਮੱਲ੍ਹਮਾਂ ਦੀ ਕਰੀਏ ਤਾਂ ਹੋਰ ਜ਼ਖਮ ਮਿਲਦੇ, ਆਪਣੇ ਹੱਥੀਂ ਆਪਣਾ ਜ਼ਖਮ ਚੜ੍ਹਾਉਣਾ ਵੀ ਤੇ ਔਖਾ ਏ। ਫੁੱਲ ਹੀ ਨੇ, ਫੁੱਲ ਹੀ ਨੇ ਜੋ ਟਾਹਣੀਓਂ ਟੁੱਟ ਕੇ ਛੇਤੀ ਮੁਰਝਾਉਂਦੇ ਨਹੀਂ, ਪਰ ਫੁੱਲਾਂ ਵਾਂਗੂੰ ਹੌਲੀ ਹੌਲੀ ਮੁਰਝਾਉਣਾ ਵੀ ਤੇ ਔਖਾ ਏ। ਦੁਨਿਆਵੀ ਜਿੱਤਾਂ ਜਿੱਤ ਕੇ ਮਨ ਨੂੰ, ਦੁਨਿਆਵੀ ਜਿੱਤਾਂ ਜਿੱਤ ਕੇ ਮਨ ਨੂੰ ਬੇਸ਼ੱਕ ਤਸੱਲੀ ਹੋ ਜਾਵੇ, ਪਰ ਅੰਦਰਲੇ ਪੰਜ ਤੱਤਾਂ ਨੂੰ ਹਰਾਉਣਾ ਵੀ ਤੇ ਔਖਾ ਏ। ਅੱਜ ਕੱਲ੍ਹ ਟੋਲਦਾ ਹਰ ਕੋਈ ਨੀਂਦ ਲਈ, ਅੱਜ ਕੱਲ੍ਹ ਟੋਲਦਾ ਹਰ ਕੋਈ ਨੀਂਦ ਲਈ ਸੇਜ ਕੀਮਤੀ ਫੁੱਲਾਂ ਦੀ, ਪਰ ਸੰਤ ਸਿਪਾਹੀ ਵਾਂਗੂ ਕੰਡਿਆਂ ਤੇ ਸੌਣਾ ਵੀ ਤੇ ਔਖਾ ਏ। ਗੱਲੀਂ ਬਾਤੀਂ ਅਣਖ ਜਜ਼ਬੇ ਦੀਆਂ ਗੱਲਾਂ ਕਰਨ ਲੋਕੀ, ਪਰ ਭਗਤ ਸਿੰਘ ਦੇ ਵਾਂਗੂ ਗਲ ਫਾਂਸੀ ਦਾ ਹਾਰ ਪਾਉਣਾ ਵੀ ਤੇ ਔਖਾ ਏ। ਕੰਨੀਂ ਮੁੰਦਰਾਂ ਪਿੰਡੇ ਸਵਾਹਾਂ, ਜੋਗ ਫਕੀਰੀਆਂ ਨਹੀਂ ਬਣਦੇ। ਕੰਨੀਂ ਮੁੰਦਰਾਂ ਪਿੰਡੇ ਸਵਾਹਾਂ, ਜੋਗ ਫਕੀਰੀਆਂ ਨਹੀਂ ਬਣਦੇ। ਬੁੱਲ੍ਹੇ ਵਾਂਗੂ ਨੱਚ ਕੇ ਯਾਰ ਮਨਾਉਣਾ ਵੀ ਤੇ ਔਖਾ ਏ। ਚਾਰ ਕੁ ਅੱਖਰ ਲੈ ਕੇ ਰਾਜਪਾਲ ਸ਼ਾਇਰ ਨਾ ਬਣਿਆ, ਚਾਰ ਕੁ ਅੱਖਰ ਲੈ ਕੇ ਰਾਜਪਾਲ ਸ਼ਾਇਰ ਨਾ ਬਣ ਐਵੇਂ, ਆਪਣੀ ਕਲਮ 'ਚ ਦਮ ਤੇ ਤੰਤ ਦਿਖਾਉਣਾ ਵੀ ਤੇ ਔਖਾ ਏ, ਆਪਣੀ ਕਲਮ 'ਚ ਦਮ ਤੇ ਤੰਤ ਦਿਖਾਉਣਾ ਵੀ ਤੇ ਔਖਾ ਏ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।